ਪਿੰਡਾਂ ਦੇ ਵਿੱਚ ਪਹਿਲਾਂ ਜਿਹੜੀਆਂ ਸਾਂਝੀਆਂ ਜ਼ਮੀਨਾਂ ਸੀ, ਉਹਨਾਂ 'ਚ ਗਰਾਊਂਡ ਬਣਾਏ ਹੋਏ ਸੀ। ਹੁਣ ਐਤਕੀ ਮਾਫ ਕਰਨਾ, ਕਿਸਾਨਾਂ ਨੇ, ਮੈਂ ਜੱਟਾਂ ਦੀ ਗੱਲ ਤਾਂ ਨਹੀਂ ਕਰੂੰਗਾ, ਕਿਸਾਨਾਂ ਨੇ ਉਹੀ ਜ਼ਮੀਨਾਂ ਇੱਕ ਲੱਖ ਦਸ ਹਜ਼ਾਰ, ਇੱਕ ਲੱਖ ਸੋਲਾਂ ਹਜ਼ਾਰ ਰੁਪਇਆ ਪਰ ਏਕੜ ਠੇਕੇ ਤੇ ਲੈ ਲਈ ਇੱਕ ਸਾਲ ਵਾਸਤੇ। ਉਹਨਾਂ ਨੂੰ ਮੇਰਾ ਖਿਆਲ ਇਹ ਸਿਆਸੀ ਬੋਲ ਸੀ ਪਿੱਛੇ, ਹੰਕਾਰ ਸੀ ਜਾਂ ਵੱਡਾ ਮਾਣ ਸੀ, ਕਿਉਂਕਿ ਮੇਰੀ ਜਿਹੜੀ ਖੇਤੀ ਪ੍ਰਤੀ ਆਪ ਦੀ ਇਕਨੋਮਿਕਸ ਹੈ, ਸੱਤਰ ਅੱਸੀ ਹਜ਼ਾਰ ਰੁਪਏ ਤੋਂ ਵੱਧ ਬਚਦਾ ਨਹੀਂ ਜੱਟ ਨੂੰ, ਪਰ ਇੱਕ ਲੱਖ ਦਸ ਹਜ਼ਾਰ ਠੇਕੇ ਤੇ ਲੈ ਕੇ ਤੁਸੀਂ ਕੀ ਬਚਾਉਣਾ, ਮੈਨੂੰ ਸਮਝ ਨਹੀਂ ਆਇਆ। ਉਹ ਗਰਾਊਂਡ ਸੀ ਪਹਿਲਾਂ, ਜਵਾਕ ਉੱਥੇ ਖੇਡਦੇ ਸੀ। ਹੁਣ ਜਵਾਕਾਂ ਦੇ ਹੱਥਾਂ 'ਚ ਗੀਟੀਆਂ ਨੇ, ਮੋਬਾਈਲ ਫੋਨ ਜਿਹਨੂੰ ਕਹਿੰਦੇ ਆ, ਘਰਾਂ 'ਚ ਟੀ ਵੀ ਲੱਗ ਗਏ, ਬਜ਼ੁਰਗਾਂ ਦਾ ਕੋਈ ਸਾਥ ਨਹੀਂ ਦਿੰਦਾ ਤੇ ਬਜ਼ੁਰਗ ਬਾਹਰ ਕਿਵੇਂ ਨਿਕਲਣ? ਪਹਿਲਾਂ ਪੋਤੇ ਨਾਲ ਖੇਡਦੇ ਹੁੰਦੇ ਸੀ, ਜਿਵੇਂ ਕਹਿੰਦੇ ਹੁੰਦੇ ਨੇ ਕਿ ਪੋਤੇ ਦਾ ਪਹਿਲਾ ਯਾਰ ਦਾਦਾ ਤੇ ਦਾਦੇ ਦਾ ਆਖਰੀ ਯਾਰ ਪੋਤਾ। ਹੁਣ ਦਾਦਾ ਪੋਤਾ ਇਕੱਠੇ ਹੀ ਨਹੀਂ ਹੁੰਦੇ, ਪਤਾ ਨਹੀਂ ਕਿਉਂ ਨਹੀਂ ਹੁੰਦੇ, ਕਿਉਂਕਿ ਪੋਤਾ ਅੱਡ ਕਮਰੇ 'ਚ, ਦਾਦਾ ਅੱਡ ਕਮਰੇ 'ਚ, ਉਹ ਵਿਚਾਰੇ ਬੈਠੇ ਰਹਿੰਦੇ ਨੇ ਬਜ਼ੁਰਗ। ਸੋ ਮੈਂ ਪੰਜਾਬ ਦੇ ਹਰ ਸਰਪੰਚ, ਪੰਚ, ਪੰਚਾਇਤ ਨੂੰ, ਨੰਬਰਦਾਰ ਸਾਹਿਬ ਨੂੰ, ਅਮੀਰ ਲੋਕਾਂ ਨੂੰ ਜਿਹੜੇ ਅਫੋਰਡ ਕਰਦੇ ਨੇ ਜਾਂ ਪੰਚਾਇਤਾਂ ਨੂੰ ਰਲ ਕੇ ਕਹੂੰਗਾ ਕਿ ਆਪਦੇ ਆਪਦੇ ਪਿੰਡ ਦੀ ਸਾਂਝੀ ਜ਼ਮੀਨ ਦੇ ਵਿੱਚ ਜ਼ਰੂਰ ਗਰਾਊਂਡ ਛੱਡਣ ਖੇਡਾਂ ਵਾਸਤੇ ਔਰ ਜਵਾਕਾਂ ਨੂੰ ਉਤਸ਼ਾਹਤ ਕਰਨ ਕਿ ਉਹ ਹਰ ਰੋਜ਼ ਸਵੇਰੇ ਸ਼ਾਮ ਜ਼ਰੂਰ ਆਉਣ। ਭੈਣਾਂ ਧੀਆਂ ਸਾਡੀਆਂ ਜਿਹੜੀਆਂ ਗੋਡਿਆਂ ਦੇ ਕਈ ਬਿਮਾਰੀਆਂ ਤੋਂ ਦੁਖੀ ਨੇ, ਉਹ ਵੀ ਸ਼ਾਮ ਨੂੰ ਸਵੇਰੇ ਵਾਕ ਕਰਨ ਦੀ ਕੋਸ਼ਿਸ਼ ਕਰ। ਮੇਰੇ ਹਿਸਾਬ ਨਾਲ ਫਰਸਟ੍ਰੇਸ਼ਨ ਦਾ ਦੂਜਾ ਨਾਮ ਹੈ। ਜਦੋਂ ਉਹਨਾਂ ਨੂੰ ਆਪਦੀ ਜ਼ਿੰਦਗੀ ਦਾ ਸਹੀ ਪੈਂਡਾ ਤੈਅ ਕਰਨ ਵਾਸਤੇ ਰਾਹ ਨਹੀਂ ਲੱਭਦਾ, ਫਿਰ ਉਹ ਸ਼ਾਇਦ ਨਸ਼ਿਆਂ ਵਾਸਤੇ ਤੁਰ ਰਹੇ ਨੇ। ਇਹਦੇ ਵਾਸਤੇ ਕੌਣ ਜ਼ਿੰਮੇਵਾਰ ਆ ਮੈਨੂੰ ਨਹੀਂ ਪਤਾ, ਪਰ ਮੈਂ ਕਹੂੰਗਾ ਨਹੀਂ ਆਪਦੇ ਜ਼ਮਾਨੋਂ, ਪਰ ਫਿਰ ਵੀ ਕਿਤੇ ਨਾ ਕਿਤੇ ਮਾਂ-ਬਾਪ ਵੀ ਜ਼ਿੰਮੇਵਾਰ ਨੇ, ਸਮਾਂ ਵੀ ਜ਼ਿੰਮੇਵਾਰ ਹੈ, ਸਮਾਜ ਵੀ ਜ਼ਿੰਮੇਵਾਰ ਹੈ ਤੇ ਜ਼ਿੰਮੇਵਾਰ ਉਹ ਬੱਚੇ ਵੀ ਨੇ ਤੇ ਸਭ ਤੋਂ ਵੱਧ ਸਰਕਾਰ ਵੀ ਜ਼ਿੰਮੇਵਾਰ ਹੈ। ਜਿੰਨਾ ਚਿਰ ਬੱਚਿਆਂ ਨੂੰ ਸਿਹਤ ਨਹੀਂ ਮਿਲਦੀ, ਸਿਹਤ ਸੇਧ ਨਹੀਂ ਮਿਲਦੀ, ਓਨਾ ਚਿਰ ਬੱਚੇ ਕਿਤੇ ਨਾ ਕਿਤੇ ਉਖੜ ਜਾਂਦੇ ਨੇ, ਕਿਉਂਕਿ ਅਡੋਲਸੈਂਸ ਏਜ ਹੁੰਦੀ ਹੈ, ਨਰਮ ਸੁਭਾਅ ਹੁੰਦਾ ਬੱਚਿਆਂ ਦਾ, ਭੋਲੇ ਲੋਕ ਹੁੰਦੇ ਨੇ, ਇਹਨਾਂ ਨੂੰ ਲੋਕ ਭੁਲੋ ਲੈਂਦੇ ਨੇ। ਜਿਹੜੇ ਮੇਰੇ ਵਰਗੇ ਸ਼ੈਤਾਨ ਲੋਕ ਹੁੰਦੇ ਨੇ, ਉਹ ਇਹਨਾਂ ਬੱਚਿਆਂ ਨੂੰ ਭੁਲੋ ਲੈਂਦੇ ਨੇ। ਸੋ ਮੇਰੇ ਵਰਗੇ ਸ਼ੈਤਾਨਾਂ ਦੇ ਪੈਰਾਂ 'ਚ ਸਨਿਮਰ ਬੇਨਤੀ, ਹਾੜਾ ਰੱਬ ਦੇ ਵਾਸਤੇ, ਇਹਨਾਂ ਭੋਲੇ ਭਾਲੇ ਲੋਕਾਂ ਨੂੰ ਸਿੱਧੇ ਰਾਹ ਤੁਸੀਂ ਨਹੀਂ ਪਾ ਸਕਦੇ, ਕੁਰਾਹੇ ਨਾ ਪਾਓ। ਸਾਡੀ ਪੰਜਾਬ ਦੀ ਜਵਾਨੀ ਨੂੰ ਬਚਾ ਲਓ, ਬਚ ਜਾਣ ਦਿਓ।